ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਵਲੀਪੁਰ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਜਗਰਾਜ ਵੀਰ ਦੇ ਕੋਲ ਆਇਆ ਦੋਸਤੋ। ਪਹਿਲਾਂ ਵੀ ਵੀਰ ਜਗਰਾਜ ਦੇ ਘਰੋਂ ਆਪਾਂ ਦੋਸਤੋ ਵੀਡੀਓ ਪਾਈਆਂ ਨੇ। ਪਸ਼ੂ ਵਪਾਰ ਦਾ ਕਿੱਤਾ ਵੀਰ ਜਗਰਾਜ ਉਹਨਾਂ ਦਾ, ਰੂਟੀਨ ਦੇ ਵਿੱਚ ਹੀ ਪਸ਼ੂ ਖਰੀਦਦਾਰੀ ਕਰਦੇ ਆ ਤੇ ਲਿਆ ਕੇ ਸੇਲ ਕਰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਨਗ ਆਪਾਂ ਤੁਹਾਨੂੰ ਵੈਸੇ ਟੋਟਲ 5 ਤੋਂ 6 ਦਿਖਾਉਣੇ ਸੀਗੇ। ਫਿਲਹਾਲ ਜਿਹੜੇ ਇੱਕ ਦੋ ਨਗ ਜਿਹੜੇ ਵਿਕ ਚੁੱਕੇ ਆ ਤੇ ਚਾਰ ਜਿਹੜੇ ਆਪਾਂ ਤੁਸੀਂ ਪਸ਼ੂ ਸਾਹਮਣੇ ਦੇਖ ਰਹੇ ਜੇ, ਚਾਰ ਤੁਹਾਨੂੰ ਪਸ਼ੂ ਦਿਖਾ ਦਿਆਂਗੇ। ਦੋ ਗੱਭਣ ਆ ਤੇ ਦੋ ਸੂਏ ਸਵਾਏ, ਦੋ ਵਹਿੜਾਂ ਤੇ ਦੋ ਮੱਝਾਂ ਹੋਣਗੀਆਂ। ਤੇ ਪਿੰਡ ਖਾਸ ਤੁਸੀਂ ਵਲੀਪੁਰ ਵਿਜ਼ਿਟ ਕਰਨੀ ਆ। ਨਾਲ ਲੱਗਦੇ ਪਿੰਡ ਗੋਰਖਾ, ਇਧਰ ਦੋਸਤੋ ਪਲਾਸੌਰ, ਬੁੱਗਾ, ਚਤਾਲਾ, ਜੰਡੋਕੇ ਸਰਹਾਲੀ ਤੇ ਡਾਲੇਕੇ, ਇਹ ਥੋੜੀ ਥੋੜੀ ਦੂਰੀ ਤੇ ਪਿੰਡ ਆ ਤੇ ਤਰਨਤਾਰਨ ਤੋਂ ਤਕਰੀਬਨ ਕੋਈ 6-7 ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਆ। ਜਦੋਂ ਜੰਡੋਕੇ ਸਰਹਾਲੀ ਤੋਂ ਆਪਾਂ ਤਰਨਤਾਰਨ ਨੂੰ ਜਾਂਦੇ ਆ ਦੋਸਤੋ, ਇਸੇ ਸੜਕ ਦੇ ਉੱਪਰ ਵੀਰ ਜਗਰਾਜ ਸਿੰਘ ਉਹਨਾਂ ਦਾ ਘਰ, ਠੀਕ ਆ ਜੀ। ਤੇ ਬਾਕੀ ਆਓ ਇੱਥੇ ਆਣ ਕੇ ਆਪਣੀ ਵਿਜ਼ਿਟ ਕਰੋ, ਤਸੱਲੀ ਕਰੋ। ਪਸ਼ੂ ਆਪਾਂ ਤੁਹਾਨੂੰ ਚਾਰ ਦਿਖਾਉਣੇ ਆ, ਗੱਭਣ ਪਸ਼ੂ ਚੌਂ ਥਣਾਂ ਦਾ ਤਿੱਪ ਕੇ ਤੇ ਸੋਏ ਸੋਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਤੁਸੀਂ ਯਕੀਨੀ ਬਣਾ ਲਿਓ। 20 ਤਰੀਕ ਦੋਸਤੋ ਅੱਜ ਤੁਸੀਂ ਨੋਟ ਕਰ ਲਓ, 20 ਦਸੰਬਰ, ਤੇ ਸਮਾਂ ਕੋਈ ਦੁਪਹਿਰ ਦੇ 2:30 ਵਜੇ ਦਾ। ਆਓ ਕਰਦੇ ਹਾਂ ਗੱਲਬਾਤ ਵੀਰ ਜਗਰਾਜ ਦੇ ਨਾਲ। ਸਭ ਤੋਂ ਪਹਿਲਾਂ ਵੀਰ ਜਗਰਾਜ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੀ?
ਬਹੁਤ ਵਧੀਆ ਭਾਜੀ, ਕਾਇਮ ਸਿਹਤਾਂ?
ਹਾਂਜੀ ਹਾਂਜੀ, ਕਾਇਮ ਆ, ਤਾਂਹੀਓ ਵੀਡੀਓ ਲੇਟ ਹੋ ਗਈ, ਥੋੜੇ ਜਿਹੇ ਹੋ ਗਏ ਢਿੱਲੇ ਮੱਠ।
ਐਕਸੀਡੈਂਟ ਹੋ ਗਿਆ ਸੀਗਾ?
ਹਾਂਜੀ ਹਾਂਜੀ, ਐਕਸੀਡੈਂਟ ਹੋ ਗਿਆ।
ਹੋ ਗਿਆ ਬਚ ਬਚਾ ਵੀਰ?
ਬਚ ਬਚਾ ਹੋ ਗਿਆ ਜੀ।
ਠੀਕ ਆ। ਆ ਬਹੁਤੇ ਭਰਾ ਮਿਸ ਕਰਦੇ ਆਂਦੇ, ਯਾਰ ਮੁੰਡਾ ਵੱਡੀਆਂ ਮੁੱਛਾਂ ਨਾਲ ਕਿੱਧਰ ਗਿਆ ਹੈ?
ਤੇ ਆਪਣੇ ਕੋ <laughs> ਐਕਸੀਡੈਂਟ ਹੋਣ ਕਰਕੇ 3-4 ਮਹੀਨੇ ਦੇ ਮੰਜੇ ਤੇ ਹੀ ਰਹੇ ਆ ਤੇ। ਹਾਂ।
ਬਹੁਤ ਵਧੀਆ। ਹੋਰ ਜਗਰਾਜ ਭਾਈ ਠੀਕ ਆ?
ਹਾਂਜੀ ਹਾਂਜੀ, ਵਧੀਆ ਵਧੀਆ, ਤੁਸੀਂ ਸੁਣਾਓ?
ਓਕੇ ਰਿਪੋਰਟ ਹੁਣ ਹੋ ਗਈ ਰਿਕਵਰੀ?
ਓਕੇ ਓਕੇ, ਹਾਂਜੀ ਹਾਂਜੀ, ਹੋ ਗਈ ਹੋ ਗਈ।
ਚਲੋ ਸ਼ੁਕਰ ਹੈ ਮਾਲਕ ਦਾ।
ਡੰਗਰ ਚੋਣ ਜੋਗੇ ਹੋ ਗਏ ਹੁਣ।
ਚਲੋ ਇਸੇ ਤਰ੍ਹਾਂ ਹੀ ਆ ਗੱਲ ਤਾਂ ਵੀਰੇ, ਤੋਰਾ ਫੇਰਾ ਆਪ ਨੇ ਕਰਨਾ ਤੇ ਫਿਰ ਤੁਹਾਨੂੰ ਪਤਾ ਵੀ ਸਰੀਰ ਸੈੱਟ ਹੋਊਗਾ ਤੇ ਫਿਰ ਤੁਰਿਆ ਫਿਰਿਆ ਜਾਣਾ ਹੈ।
ਹਾਂਜੀ ਹਾਂਜੀ। ਹੂੰ ਹੂੰ ਹੂੰ। ਹਾਂਜੀ ਹਾਂਜੀ।
ਤੇ ਜਗਰਾਜ, ਵੈਸੇ ਵੀਡੀਓ ਥੋੜੀ ਜਿਹੀ ਲੇਟ ਹੋ ਗਈ, ਚਲੋ ਇਹ ਕਾਰਨ ਬਣ ਗਿਆ, ਬਾਕੀ ਵੈਸੇ ਵੀ ਚਲੋ ਸੀਜ਼ਨ ਸੂਜਨ ਆਏ ਗਏ ਰਹਿੰਦੇ ਆ, ਝੋਨੇ ਦਾ ਆ ਗਿਆ, ਹੁਣ ਕਣਕ ਦੀਆਂ ਬਿਜਾਈਆਂ ਸਟਾਰਟ ਹੋ ਗਈਆਂ ਬਾਅਦ ਚ।
ਹਾਂਜੀ ਹਾਂਜੀ। ਹਾਂ ਹਾਂ।
ਤੇ ਫਿਲਹਾਲ ਕੋਈ ਇੱਕ ਦੋ ਤਿੰਨ ਨਗ ਇਸੇ ਤਰ੍ਹਾਂ ਆਉਂਦੇ ਜਾਂਦੇ ਰਹਿੰਦੇ ਆ?
ਨਹੀਂ, ਬੰਦ ਕੀਤੇ ਪਹਿਲੋਂ ਸੱਟ ਦਾ ਕਰਕੇ, ਚੋਏ ਨਹੀਂ ਨਾ ਜਾਂਦੇ।
60 ਦਾ ਕਰਕੇ, ਠੀਕ ਆ।
ਹਾਂਜੀ, ਇਹ 10 ਕੁ ਦਿਨ ਹੋ ਗਏ, 10-15 ਦਿਨ ਆਉਂਦੇ ਜਾਂਦੇ, ਇਤਨਾ ਸੇਲ ਹੋ ਜਾਂਦੇ। ਮੈਂ ਕਿਹਾ ਹੁਣ ਸੱਦੀਏ ਰਾਸ ਵੀਰ ਨੂੰ, ਪਾਈਏ ਵੀਡੀਓ।
ਅੱਛਾ ਅੱਛਾ ਜੀ।
ਹਾਂਜੀ।
ਲਓ ਦੋਸਤੋ, ਵੀਰ ਜਗਰਾਜ ਦਾ ਪਿਛਲੇ ਦਿਨ ਹੀ ਕੋਈ ਐਕਸੀਡੈਂਟ ਹੋ ਗਿਆ ਸੀ ਤੇ ਮੈਂ ਵੀਰ ਜਗਰਾਜ ਨੂੰ ਵੈਸੇ ਪਰਸੋਂ ਫੋਨ ਕੀਤਾ, ਜਗਰਾਜ ਹੱਸਣ ਡਿਆ ਸੀਗੇ ਵੀ ਮੁੱਛਾਂ ਦਾ ਬਚਾਅ ਹੋ ਗਿਆ, ਹੱਸਦੇ ਹੀ ਵੈਸੇ ਵੀ, ਵੀ ਚਲੋ ਮਾਲਕ ਨੇ ਤੰਦਰੁਸਤੀ ਬਖਸ਼ੀ, ਠੀਕ ਆ ਜੀ।
<laughs>
ਐਕਸੀਡੈਂਟ ਦਾ ਨਾਮ ਮਾੜਾ ਹੁੰਦਾ।
ਹਾਂਜੀ
ਤੇ ਜਗਰਾਜ ਵੀਰੇ, ਅੱਜ ਐਨੀਮਲ ਜਿਵੇਂ ਆਪਾਂ ਜ਼ਿਕਰ ਕੀਤਾ, ਟੋਟਲ ਆਪਣੇ ਕੋਲ ਚਾਰ ਨੇ, ਦੋ ਸੂਏ ਆ ਤੇ ਦੋ ਹੀ ਗੱਭਣ।
ਹਾਂਜੀ ਸੰਧੂ ਸਾਹਿਬ, ਦੋ ਮੱਝਾਂ ਹੈ, ਇੱਕ ਸੂਈ ਹੈ, ਇੱਕ ਮੱਝ ਗੱਭਣ।
ਹਾਂਜੀ,
ਹਾਂਜੀ, ਤੇ ਦੋ ਹੀ ਗਾਈਆਂ, ਇੱਕ ਸੂਈ ਇੱਕ ਗਾਂ ਗੱਭਣ ਜੀ।
ਠੀਕ ਆ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਸ਼ੁਰੂਆਤ ਆਪਾਂ ਕਰ ਲੈਂਦੇ ਆ। ਸ਼ੁਰੂਆਤ ਆਪਾਂ ਇੱਕ ਝੋਟੀ ਤੋਂ ਕਰ ਲੈਂਦੇ ਆ। ਬਹੁਤ ਖੂਬਸੂਰਤ ਇੱਧਰ ਝੋਟੀ ਜਿਹੜੀ ਆਪਾਂ ਪਹਿਲੇ ਨੰਬਰ ਤੋਂ ਤੁਹਾਨੂੰ ਦਿਖਾ ਰਹੇ ਆ। ਪੂਰਾ ਸਟਰਕਚਰ ਤੁਸੀਂ ਦੇਖ ਲਓ, ਨਾਲ ਦੀ ਨਾਲ ਹੀ ਆਪਾਂ ਇਹਦੀ ਡਿਟੇਲ ਲੈਣੀ ਸਟਾਰਟ ਕਰਦੇ ਆ।
ਹੋਰ ਹੋਰ
ਇਹ ਜਗਰਾਜ, ਸੂਆ ਝੋਟੀ ਕਿੰਨਵਾਂ ਸੂੰਦੀ ਹੈ ਵੀਰ?
ਇਹ ਦੂਜਾ ਸੂਆ ਸੂਣੀ ਹੈ ਸੰਧੂ ਸਾਹਿਬ।
ਦੂਜਾ ਸੂਆ ਸੂਣੀ ਆ ਤੇ ਦਿਨ ਹਜੇ ਲੈਂਦੀ ਆ ਹਨਾ?
ਹਾਂਜੀ ਹਾਂਜੀ। ਦਿਨ 10-12 ਲੈ ਜੂ ਝੋਟੀ।
ਹਾਂ, ਵਜਨ ਵਟਾ ਬਹੁਤ ਆ।
ਹਾਂਜੀ ਹਾਂਜੀ। ਇਹਨੇ ਪਿਛਲੇ ਸੂਏ ਸੰਧੂ ਸਾਹਿਬ 12-13 ਲੀਟਰ ਦੁੱਧ ਕੱਢਿਆ, ਐਤਕੀ 14-15 ਦੀ ਆਸ ਰੱਖਦੇ ਇਹਦੇ ਕੋਲੋਂ।
ਠੀਕ ਹੈ ਜੀ, ਠੀਕ ਆ ਜੀ।
ਇੰਨਾ ਕੁ ਪਾਊਗੀ।
ਲਓ ਦੋਸਤੋ, ਹੁਣ ਜਿਹੜੀ ਹੁਣ ਸੈਕੰਡ ਦੂਜਾ ਸੂਆ ਹੀ ਹੈ ਨਾ, ਹੁਣ ਦੂਜਾ ਸੂਆ, ਠੀਕ ਆ ਜੀ।
ਹਾਂਜੀ ਹਾਂਜੀ, ਦੂਜਾ ਸੂਆ, ਦੂਜਾ।
ਸੋ 12 13 12 13 ਦੋਸਤੋ ਪਲੂਣ ਨੇ ਦੁੱਧ ਚਵਾਇਆ, ਵਜਨ ਲੋਡ ਪੂਰਾ ਹੈ ਝੋਟੀ ਦਾ, ਠੀਕ ਆ ਜੀ। ਬਾਕੀ ਜਦੋਂ ਆਪਾਂ ਤੁਹਾਨੂੰ ਖੋਲ ਕੇ ਤੋੜ ਕੇ ਦਿਖਾਈ ਤਸੱਲੀ ਦੇ ਨਾਲ ਤੁਹਾਨੂੰ ਵੈਸੇ ਪਤਾ ਲੱਗ ਜਾਣਾ। ਇੱਕ ਵਾਰੀ ਤੁਹਾਨੂੰ ਆਪਾਂ ਤੋੜ ਕੇ ਦਿਖਾਉਣੇ ਆ।
ਬਾਕੀ ਸੰਧੂ ਸਾਹਿਬ ਸੇਵਾ ਦਾ ਦੁੱਧ ਜੇ ਵਾਂਢੀ ਕੋਈ 2 ਕਿਲੋ ਪਾਊਗਾ ਇੰਨੇ ਦੁੱਧ ਵਾਲੀ ਨੂੰ।
ਉਹ ਤਾਂ ਵੀਰੇ ਫਿਰ ਚੰਗੇ ਚੰਗੇ ਪਸ਼ੂ ਦਾ ਵੀ ਆਪਾਂ ਕੋਈ ਗਰੰਟੀ ਨਹੀਂ ਦੇ ਸਕਦੇ।
ਹਾਂਜੀ ਹਾਂਜੀ। ਹੂੰ ਹੂੰ।
ਹੁਣ 15 16 17 ਕਿਲੋ ਵਾਲਾ ਪਸ਼ੂ ਉਹਨੂੰ ਜੇ ਦੋ ਖਰਚਾਉਣਾ ਹੀ ਆ 2-3 ਕਿਲੋ।
ਹੁਣ 4-5 ਕਿਲੋ ਵੰਡ ਇੱਕ ਟਾਈਮ ਦਾ ਖਾਊਗੀ ਫੇਰ ਹੀ ਦੁੱਧ ਦਊਗੀ, ਜੇ ਕਿਸੇ ਨੇ ਕਿਲੋ 1.5 ਕਿਲੋ ਪਾਤਾ ਨੇ ਦੁੱਧ ਥੋੜਾ ਦੇਣਾ।
ਹਾਂ ਸਹੀ ਆ ਵੀਰੇ, ਇਸ ਤਰ੍ਹਾਂ ਹੀ ਆ।
ਹਾਂਜੀ ਹਾਂਜੀ।
ਲੈ ਵੀਰੇ ਖੋਲ ਕੇ ਤੋੜ ਕੇ ਦਿਖਾ ਦਈਏ ਦੋਸਤੋ। ਵੈਸੇ ਜਿੰਨੀ ਕੁ ਸਮਰੱਥਾ ਹੁੰਦੀ ਹੈ ਪਸ਼ੂ ਦੀ ਦੁੱਧ ਦੇਣ ਦੀ, ਜੇਕਰ ਕੋਈ 10 11 ਕਿਲੋ ਵਾਲਾ ਤੇ ਨਾਰਮਲੀ ਉਹਨੂੰ ਵੀ 5-4 ਕਿਲੋ ਵੰਡ ਚਾਹੀਦਾ ਚਾਹੀਦਾ। ਤੇ ਜਿਹੜਾ ਪਸ਼ੂ ਤਕਰੀਬਨ 12 ਲੀਟਰ ਤੋਂ ਪਲੱਸ 15 ਲੀਟਰ ਤੱਕ ਆ, ਉਹਨੂੰ 8 ਤੋਂ 7 ਕਿਲੋ 7 ਕਿਲੋ ਵੰਡ ਵੀ ਨਾਰਮਲੀ ਚਾਹੀਦਾ ਚਾਹੀਦਾ। ਤੇ ਬਾਕੀ ਹਵਾਨੇ ਚੱਡੇ ਦੀ ਤੁਸੀਂ ਦੇਖੋ, ਪੁੱਠੇ ਪਾਠੇ ਦੀ ਬਿਲਕੁਲ ਚੌੜੀ ਸਿੰਗਲ ਹੱਡੀ ਤੋਂ ਚੌਰਸ ਲੇਵਾ। ਹਜੇ ਵੀ ਜਗਰਾਜ ਦਿਨਾਂ ਨੂੰ ਵੇਖੀਏ ਤੇ ਲੈ ਜੂਗੀ ਦਿਨ ਜੇ ਕੋਈ
10-12 ਦਿਨ ਖੜਦੀ ਸੰਧੂ ਸਾਹਿਬ ਅਜੇ।
ਘੱਟੋ ਘੱਟ।
ਅਜੇ ਹਾਂਜੀ, ਸ਼ਹਿਦ ਹੀ ਆਉਂਦੇ ਆ ਚਿੱਟਾ ਅਜੇ।
ਅੱਛਾ ਜੀ, ਬਾਕੀ ਪੂਰੀ ਖਬਰਦਾਰ ਆ ਦੋਸਤੋ ਚੱਡੇ ਲੇਵੇ ਦੀ।
ਹਾਂਜੀ ਹਾਂਜੀ।
ਆਹ ਦੇਖੋ, ਇਹ ਨਹੀਂ ਵੀ ਗਾਂ ਮਤਲਬ ਕਿ ਚੋਰ ਹੋਊਗੀ ਚੱਡੇ ਦੀ ਵੀ ਗਾਂ ਧੱਕ ਹਨਾ, ਧੱਕ ਗਾਂਹ ਨੂੰ ਹੋਊਗੀ, ਇਹ ਗੱਲ ਨਹੀਂ ਵੀ ਉਹਨਾਂ ਹੀ ਦੋਸਤੋ ਅੱਗੋਂ ਤੁਸੀਂ ਵੇਖੋਗੇ ਚੱਡੇ ਦੀ ਬਣਤਰ ਤੇ ਉਹਨੇ ਬਿਲਕੁਲ ਬਿਲਕੁਲ ਮਗਰਲੀਆਂ ਲੱਤਾਂ ਪੱਟਾਂ ਦੇ ਸੰਨ ਦੇ ਵਿਚਕਾਰ ਚੱਡਾ ਬਣ ਕੇ ਤਿਆਰ ਹੋਊਗਾ।
ਚੱਡਾ ਸੰਧੂ ਸਾਹਿਬ ਇਹਨੇ ਪਛਾਣ ਹੀ ਬਣਾਉਣਾ ਸਾਰਾ। ਨਹੀਂ ਨਹੀਂ, ਗਾਂਹ ਨੂੰ ਨਹੀਂ ਹੈਗੀ ਤੱਕ। ਹਾਂਜੀ ਹਾਂਜੀ।
ਬਹੁਤ ਸੋਹਣਾ ਲੇਵਾ, ਇੱਕ ਸਾਰ ਪੱਧਰ ਲੇਵਾ, ਠੀਕ ਆ ਜੀ।
ਖੁੱਲੇ ਖਿਲਾਰ ਦੇ ਮਾੜੀ।
ਆਹ ਦੇਖੋ ਜੀ, ਇੱਕ ਮਿੰਟ ਖਿਲਾਰ ਲਾ ਬਾਈ।
ਇੱਕ ਸੰਧੂ ਸਾਹਿਬ ਥਣ ਨਾ ਲੰਮਾ ਰੱਖਦੀ ਜੇ, ਜਦੋਂ ਮਤਲਬ ਕਿ ਆਪਾਂ ਬੱਚਾ ਛੱਡਦੇ ਇੱਕੇ ਥਣ ਤੋਂ ਜ਼ਖਮ ਹੋ ਜਾਂਦਾ ਨਾ, ਦੰਦ ਦੁੰਦ ਮਾਰ ਦਿੰਦਾ, ਉਹਦੇ ਕਰਕੇ ਲੰਮਾ।
ਹਾਂਜੀ ਹਾਂਜੀ। ਕਈ ਵਾਰ ਪਿਛਲੇ ਸੂਏ ਉਸ ਦਾ ਬੱਚਾ ਚੰਗਾਈ ਇਸੇ ਥਾਂ ਚੋਂ ਗਏ ਆ,
ਹਾਂਜੀ ਹਾਂਜੀ। ਆਹ ਵੇਖੋ ਨਿਸ਼ਾਨ ਵੀ ਹੈਗਾ, ਕੋਈ ਧਾਰ ਦਾ ਨਹੀਂ ਫਰਕ ਹੋਊਗਾ। ਆਹ ਵੇਖੋ ਦਾਗ ਹੈਗਾ ਥੋੜਾ ਜਿਹਾ।
ਬੱਚਾ ਦੰਦ ਤੋਂ ਮਾਰਦਾ, ਜ਼ਿਆਦਾ ਚੁੰਗਦਾ ਰਿਹਾ ਇਹਨੂੰ।
ਹਾਂਜੀ, ਦੰਦ ਮਾਰਨਾ। ਹਾਂ ਹਾਂ, ਉਹਦੇ ਕਰਕੇ ਲੰਮਾ ਹੋ ਜਾਂਦਾ ਥਣ।
ਕੀ ਪਤਾ ਕੋਈ ਚਲੋ ਕਿਸੇ ਆਪਣੇ ਭੈਣ ਭਰਾ ਮਾਲਕ ਦੀ ਇੱਛਾ ਹੋਵੇ ਵੀ ਮਗਰਲੇ ਥਾਂ 'ਚ ਦੁੱਧ ਜ਼ਿਆਦਾ ਤੇ ਮਗਰਲਾ ਛੱਡੀਏ ਕਿ ਨਹੀਂ।
ਹਾਂਜੀ ਹਾਂਜੀ।
ਬਹੁਤ ਵਧੀਆ ਦੋਸਤੋ ਪਿੱਠ ਪੁੜੇ ਦੀ ਮਾਲਕਣ ਆ। ਇੱਕ ਵਾਰੀ ਥੋੜਾ ਜਿਹਾ ਛੋਟਾ ਜਿਹਾ ਗੇੜਾ ਘੁਮਾ ਕੇ ਹੋਰ ਦਿਖਾ ਦੇ ਵੀਰ। ਝੋਟੀ ਬਹੁਤ ਖੂਬਸੂਰਤ ਆ ਤੇ ਬਾਕੀ ਦਿੱਖ ਦੁੱਖ ਬੜੀ ਪਿਆਰੀ ਆ। ਛਾਈ ਛੂਈ ਤੁਸੀਂ ਚੈੱਕ ਕਰੋ, ਗੋਲਾਈ ਦੇ ਵਿੱਚ ਸਿੰਗ, ਮੱਥਾ ਬਿਲਕੁਲ ਬਲੈਕ ਤੇ ਪੂਛ ਤੁਸੀਂ ਮਾੜੀ ਵੇਖੋ ਦੋਸਤੋ, ਚੱਡੇ ਤੱਕ ਪੂਛ ਆ, ਹਾਫ ਪੂਛ ਆ, ਠੀਕ ਆ ਜੀ।
ਜਾਤ ਨਸਲ ਬਹੁਤ ਜ਼ਿਆਦਾ ਸੰਧੂ ਸਾਹਿਬ ਮੱਝ।
ਬਾਕੀ ਝੋਟੀ ਦੁੱਧ ਵਾਲੀ ਆ, ਸੋ ਸਾਰੇ ਭਰਾਵਾਂ ਨੂੰ ਵੇਖ ਕੇ ਐਨੀਮਲ ਇੱਕ ਨਾਰਮਲੀ ਆਈਡੀਆ ਹੋ ਜਾਊਗਾ ਵੀ ਝੋਟੀ ਦੁੱਧ ਵਾਲੀ ਆ, ਠੀਕ ਆ। ਸੋ ਅਡਰ ਕੁਆਲਿਟੀ ਬਹੁਤ ਸੋਹਣੀ ਆ, ਤੋਰਾ ਤਾਰਾ ਬਿਲਕੁਲ ਸ਼ਾਂਤ ਸੀਲ ਸੁਭਾਅ ਦੀ। ਠੀਕ ਆ ਜੀ, ਬੰਨ ਦਿਓ।
ਲਓ ਵੀ ਦੋਸਤੋ, ਠੀਕ ਆ ਜੀ। ਸੋ ਇਹ ਝੋਟੀ ਦੋਸਤੋ ਬਹੁਤ ਖੂਬਸੂਰਤ ਜਿਹੜੀ ਵੀਰ ਲਿਆ ਕੇ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤੀ ਆ। ਤੇ ਜਗਰਾਜ, ਮੁੱਲ ਦੀ ਗੱਲ ਕਰੀਏ ਤੇ ਮੁੱਲ ਵੀ ਕੀ ਰਹੂਗਾ ਵੀਰੇ ਲੈਣ ਦੇਣ ਦਾ?
ਸੰਧੂ ਸਾਹਿਬ, ਕਰ ਲਈਏ ਮੁੱਲ ਇੱਕ ਵੀ।
ਕੋਈ ਡਰ ਨਹੀਂ ਹੁੰਦਾ ਵੀਰੇ, ਮੁੱਲ ਕਰਨ ਨੂੰ ਬਣਿਆ।
ਹਾਂਜੀ।
ਪਰ ਆਪਾਂ ਅਸਲੀਅਤ ਵਿੱਚ ਜਿੱਥੇ ਕੁ ਦੇ ਦੇਣੀ ਆ ਭੈਣ ਭਰਾਵਾਂ ਦਾ ਪੂਰਾ ਮਾਣ ਤਾਣ। ਇੱਕ ਤਾਂ ਵੀਡੀਓ ਲੇਟ ਹੋ ਗਈ ਆ, ਇੱਕ ਤੁਸੀਂ ਆਪਦਾ ਜਲ ਪਾਣੀ ਚਲੋ ਜੋ ਮੁਨਾਫਾ ਲੈਣਾ ਉਹ ਤਾਂ ਲੈਣਾ ਹੀ ਲੈਣਾ, ਤੇ ਬਾਕੀ ਕਿੱਥੇ ਕੁ ਤੱਕ ਜਿਹੜੀ ਐਂਡ ਤੋਂ ਐਂਡ ਛੱਡ ਦਿਆਂ?
ਹਾਂਜੀ ਹਾਂਜੀ। ਇੱਕ ਪੰਜ ਦੀ ਦੇ ਦਈਏ।
ਇੱਕ ਪੰਜ ਦੀ?
ਹਾਂਜੀ।
ਲੱਖੋਂ ਅੰਦਰ ਕਰਦੇ ਜਿੰਨੇ ਦੀ ਹੁੰਦੀ ਆ, ਖੁਸ਼ੀ ਨਾਲ ਹੀ।
ਪੰਜ ਛੱਡ ਦਾਂਗੇ ਹੋਰ।
95 ਦੀ?
ਹਾਂਜੀ।
ਠੀਕ ਹੈ ਜੀ।
ਠੀਕ ਹੈ ਜੀ।
ਬਾਕੀ ਤੁਹਾਡੀ ਤੇ ਆਪਣੇ ਭੈਣ ਭਰਾਵਾਂ ਦੀ ਆਪਸੀ ਗੱਲਬਾਤ ਆ, ਜਿੱਥੇ ਵੀ ਤੁਹਾਡੀ ਤਹਿ ਬੈਠੀ ਮਾਨਤਾਨ ਹੁੰਦਾ ਹੋਇਆ ਵੇਖ ਲਿਆ ਅੱਜ ਮੌਕੇ ਤੇ।
ਮਾਨਤਾਨ ਹੋਰ ਕਰ ਦਾਂਗੇ। ਹਾਂਜੀ ਹਾਂਜੀ। ਨਹੀਂ ਸੰਧੂ ਸਾਹਿਬ, ਮਾਨਤਾਨ ਕਰ ਦਾਂਗੇ ਇਹਦੇ 'ਚ ਹੋਰ ਥੋੜਾ ਬਹੁਤਾ, ਜ਼ਿਆਦਾ ਨਹੀਂ ਹੋਣਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਵੀਰੇ। ਲਓ ਦੋਸਤੋ, ਡਿਮਾਂਡ ਵੀਰਾਂ ਦਾ ਵੀ ਇੱਕ ਪੰਜ ਕਰਾ ਲਓ, 10 ਕਰਾ ਲਓ, 25 ਕਰਾ ਲਓ, ਠੀਕ ਆ ਜੀ। ਵੈਸੇ ਹਰੇਕ ਭਰਾ ਦੀ ਆਪੋ ਆਪਣੀ ਇੱਛਾ ਹੁੰਦੀ ਹੈ, ਜਦੋਂ ਪਸ਼ੂ ਕੋਈ ਬਣਿਆ ਥਣਿਆ ਹੋਵੇ, ਤਿਆਰੀ ਦੇ ਵਿੱਚ ਹੋਵੇ, ਤੇ ਜਿੰਨੀ ਮਰਜ਼ੀ ਕੋਈ ਡਿਮਾਂਡ ਕਰ ਸਕਦਾ, ਪਰ ਇੱਕ ਰਾਹ ਵੀ ਮਿਲਣਾ ਚਾਹੀਦਾ ਵੀ ਜਿੱਥੇ ਪਸ਼ੂ ਦੇ ਦੇਣਾ। ਝੋਟੀ ਚੰਗੀ ਆ, 95,000 ਦੀ ਤੁਹਾਨੂੰ ਮਿਲ ਜੂਗੀ। ਮੌਕੇ ਤੇ ਛੋਟ ਛੱਪਾ ਹੋ ਜਾਊਗਾ, ਮਾਨਤਾਨ ਹੋ ਜਾਊਗਾ, ਕੋਈ ਭਰਾ ਸੌਦਾ ਕਰੇ ਤੇ ਹੋ ਜਾਊਗਾ ਥੋੜਾ ਬਹੁਤਾ ਵਿੱਚੋਂ ਛੋਟ ਛੱਪਾ। ਇੱਧਰ ਇੱਕ ਸੈਕਿੰਡ ਨੰਬਰ ਤੇ ਤੁਹਾਨੂੰ ਇੱਕ ਹੋਰ ਮੱਝ ਦਿਖਾ ਦਿੰਦੇ ਆ, ਠੀਕ ਆ ਜੀ, ਸੂਈ ਸਵਾਈ ਆ ਤੇ ਵੈਸੇ ਹੁਣ ਤੀਜਾ ਜੀ?
ਸੰਧੂ ਸਾਹਿਬ, ਤੀਜਾ ਸੂਆ ਜੇ ਇਹਦਾ। ਹਾਂਜੀ ਹਾਂਜੀ। ਦੁੱਧ ਦੇ ਥੱਲੇ ਹੋਊਗਾ 10 ਲੀਟਰ ਠੰਡਾ।
ਠੀਕ ਆ। ਇਹਨੂੰ ਅੱਜ ਜਗਰਾਜ ਕਿੰਨਾ ਕੁ ਸਮਾਂ ਹੋ ਗਿਆ ਵੀਰ?
ਇਹਨੂੰ 10 ਕੁ ਦਿਨ ਹੋਏ ਆ।
10 ਦਿਨਾਂ ਦੀ ਸੂਈ ਆ, ਠੀਕ ਆ ਜੀ।
ਹਾਂਜੀ ਹਾਂਜੀ।
ਸੋ ਸਿੰਗ ਉੱਚਾ ਖੁੱਲਾ, ਠੀਕ ਆ ਜੀ, ਉਹ ਵੇਖ ਕੇ ਤੁਸੀਂ ਆਪ ਅੰਦਾਜ਼ਾ ਲਾ ਲਿਓ।
ਹਾਂਜੀ ਹਾਂਜੀ।
ਤੇ 10 ਕੁ ਦਿਨਾਂ ਦੀ ਸੂਈ ਆ, 10 ਕਿਲੋ ਦੁੱਧ ਇਹ ਨੈਟ ਜਿਹੜਾ 10 ਕਿਲੋ।
ਹਾਂਜੀ ਹਾਂਜੀ, 10 ਕਿਲੋ ਦੁੱਧ। ਨੈਟ 10 ਕਿਲੋ ਹੋਊਗਾ।
ਠੀਕ ਆ ਜੀ। ਮਗਰ ਕੱਟਾ?
ਹਾਂਜੀ ਹਾਂਜੀ, ਮਗਰ ਕੱਟਾ ਹੈ।
ਮਗਰ ਕੱਟਾ ਜੀ, ਆਹ ਦੇਖੋ, ਠੀਕ ਹੈ।
ਕੋਲੇ ਧਾਰਾਂ ਮਾਰੀ ਸਾਹਮਣੇ।
ਬਾਕੀ ਸਿੰਗਲ ਹੱਡੀ ਦੇ ਵਿੱਚ ਆ, ਪਤਲੇ ਪਿੰਡੇ ਦੀ ਆ ਦੋਸਤੋ।
ਬੱਚਾ ਖੋਲ ਪੈਣਾ।
ਵੈਸੇ ਨਾਰਮਲੀ ਇਹੋ ਜਿਹੇ ਪਸ਼ੂ ਜਿਵੇਂ ਆਪਾਂ ਗੱਲ ਕਰੀਏ ਨਾ ਵੀ ਕਈ ਵਾਰ ਬਿਊਟੀ ਤੇ ਜਾਂਦੇ ਆ ਵੀ ਸਿੰਗ ਯਾਰ ਛੋਟਾ ਕੋਕਾ ਚਾਹੀਦਾ, ਵੀ ਸਿੰਗ ਥੋੜਾ ਜਿਹਾ ਉੱਚਾ ਖੁੱਲਾ, ਬਾਕੀ ਦੁੱਧ ਲਈ ਖਾਸ ਤੌਰ ਤੇ ਬੜੇ ਵਧੀਆ ਪਸ਼ੂ ਨਿਕਲਦੇ ਆ।
ਆਹੋ। ਚੱਲ ਖੋਲ ਲੈ, ਖੋਲ ਲੈ। ਸਿੰਘ ਹੀ ਸੰਧੂ ਸਾਹਿਬ ਖੁੱਲਾ ਦੁੱਧ 12 ਲੀਟਰ ਆਰਾਮ ਨਾਲ ਚਵਾ ਜਾਊਗੀ। ਬਾਕੀ ਥਣ ਪਸਮਾ ਵਿਖਾਉਣੇ, ਬਹੁਤ ਵਧੀਆ ਕੱਢਦੀ ਥਣ।
ਅੱਛਾ ਜੀ, ਮੈਂ ਨਾ ਜ਼ਰੂਰ ਵੀਰ ਜਿੰਨੀ ਵੀ ਹੋ ਸਕਦੀ ਤਸੱਲੀ ਕਰਵਾ ਦਿਓ।
ਹਾਂਜੀ ਹਾਂਜੀ।
ਬਾਕੀ ਥਣ ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਦੋਸਤੋ ਸਾਈਜ਼ ਵਿੱਚ ਬਰਾਬਰ ਆ, ਲੰਬੇ ਥਣ ਆ ਮਗਰਲੇ, ਅਗਲੇ ਨਾਲ ਅਗਲਾ ਬਿਲਕੁਲ ਬਰਾਬਰ ਆ ਤੇ ਬਿਲਕੁਲ ਪਤਲਾ ਪਿੰਡਾ। ਥੋੜਾ ਜਿਹਾ ਕਹਿ ਲਓ ਵੀ ਜਿਵੇਂ ਸੂ ਸਵਾ ਕੇ ਪਸ਼ੂ ਜਾਂ ਨਾਰਮਲੀ ਕਹਿ ਦਈਏ ਵੀ ਜਿੱਥੋਂ ਅੱਗੋਂ ਆਇਆ, ਠੀਕ ਹੈ ਜੀ, ਕਿਹੜਾ ਕੇਅਰ ਕੂਰ ਘੱਟ ਸਾਂਭ ਸੰਭਾਲ ਹੁੰਦੀ ਆ, ਉਹ ਹਿਸਾਬ ਨਾਲ ਥੋੜਾ ਜਿਹਾ ਤੁਹਾਨੂੰ ਮਾੜਾ ਜਿਹਾ ਮਾੜਾ ਲਸੇਰਾਪਣ ਜਿਹਾ ਲੱਗੂਗਾ ਮੈਂਹ ਦੇ ਵਿੱਚ। ਬਾਕੀ ਓਵਰਆਲ ਜਿੰਨੀ ਵੀ ਆ ਬਰੀਕੀ ਦੇ ਵਿੱਚ ਹੀ ਆ, ਠੀਕ ਆ ਜੀ। ਸਿੰਗਲ ਹੱਡੀ ਆ ਤੇ ਦੁੱਧ 10 ਕਿਲੋ ਆ, ਠੀਕ ਆ ਜੀ। ਸੋ ਕਿਸੇ ਰਕਮ ਦਾ ਜਗਰਾਜ ਸਿੰਘ ਕੋਈ ਭੂਰ ਛੱਟਾ ਕੋਈ?
ਨਹੀਂ ਨਹੀਂ ਸੰਧੂ ਸਾਹਿਬ, ਗਾਵਾਂ ਵਾਂਗੂ ਦੀ ਚਵਾਈ ਸੰਧੂ ਸਾਹਿਬ ਪੋਲੀ।
ਠੀਕ ਆ ਜੀ।
ਹਾਂਜੀ ਹਾਂਜੀ। ਥਣ ਵੇਖੋ ਸੰਧੂ ਸਾਹਿਬ ਕਿੱਡੇ ਕਿੱਡੇ ਕਰ ਆਉਂਦੀ।
ਹਾਂ ਲਓ ਵੀ, ਆਹ ਦੇਖੋ, ਠੀਕ ਹੈ ਜੀ।
ਬਾਕੀ ਪਸਮਾ ਪਸਮੂ ਇੱਕੇ ਟਾਈਮ ਹੀ ਲਾਉਂਦੀ ਸੁੱਟਦੀ ਹੈ ਜੀ।
ਹਾਂਜੀ ਹਾਂਜੀ, ਇੱਕੇ ਟਾਈਮ, ਇੱਕੇ ਟਾਈਮ।
ਆਹ ਦੇਖੋ ਜੀ, ਠੀਕ ਹੈ ਜੀ। ਅਗਲੇ ਨਾਲ ਅਗਲਾ ਵੇਖੋ ਤੁਸੀਂ ਚਵਾਈ ਦਾ, ਠੀਕ ਹੈ ਜੀ। ਠੀਕ ਹੈ, ਬਾਕੀ ਥਣ ਤੁਸੀਂ ਵੇਖ ਸਕਦੇ ਹੋ, ਠੀਕ ਹੈ ਜੀ। ਪਸਮ ਪਸਮ ਕੇ ਬਹੁਤ ਵਧੀਆ ਥਣ ਕੱਢਿਆ ਤੇ ਇੱਕ ਸਾਰ ਆ, ਠੀਕ ਹੈ ਜੀ, ਉਹ ਵੀ ਸਾਰੇ ਭਰਾਵਾਂ ਨੂੰ ਪਤਾ ਲੱਗ ਹੀ ਗਿਆ। ਬਾਕੀ ਬੇਨ ਬੂਨ ਮੋਟੀ ਨਾੜੀ ਆ ਤੇ ਕਈ ਵਾਰਾਂ ਦੋਸਤੋ ਦੁੱਧ ਨਾੜੀ ਹੁੰਦਾ, ਠੀਕ ਆ ਜੀ, ਥੋੜਾ ਜਿਹਾ ਚੱਡਾ ਲੇਵਾ ਪਸ਼ੂ ਕਈ ਵਾਰ ਐਨੀਮਲ ਘੱਟ ਸ਼ੋਅ ਕਰਦੇ ਆ। ਵੈਸੇ ਹੁਣ ਕੋਈ 2:30 ਵਜੇ ਦਾ ਸਮਾਂ ਤੇ ਮਾਰਨਿੰਗ ਜਿਹੜੀ ਆ ਚੋਈ ਚਵਾਈ ਤੁਹਾਨੂੰ ਉਹ ਵੀ ਦੱਸ ਦਿੱਤਾ ਸਮਾਂ, ਠੀਕ ਆ ਜੀ। ਤੇ ਭਰਾ ਮੇਰਾ ਕੋਈ ਵੀ ਆਪਦਾ ਸ਼ੱਕ ਕੱਢਣਾ ਕਿਸੇ ਨੇ ਇੱਕ ਟਾਈਮ ਦੋ ਟਾਈਮ ਚੋ ਕੇ ਆਪਦੀ ਤਸੱਲੀ ਕਰ ਸਕਦੇ ਹੋ। ਜਗਰਾਜ ਇਹਦਾ ਮੁੱਲ ਵੀਰ ਦੱਸ, ਇਹ ਦਵਾਂਗੇ ਕਿੰਨੇ ਦੀ ਅੱਜ ਆਪਾਂ?
ਸੰਧੂ ਸਾਹਿਬ ਮੁੱਲ ਤੇ 85 ਕਰਦੇ ਆ, 80 ਦੇ ਦਈਏ, 75 ਦੀ ਦੇ ਦਈਏ।
75 ਦੀ, 75 ਦੀ ਦੇ ਦਿਓ। ਬਾਕੀ ਥੋੜਾ ਜਿਹਾ ਚਲੋ ਹੈ ਲਸੇਰੇ ਪਣ ਚ, ਜੇ ਦੁੱਧ ਕਰਮ ਵਾਲੀ ਥੱਲੇ 10 ਕਿਲੋ ਆ ਤੇ ਮਾਨਤਾਨ ਵੇਖ ਮੌਕੇ ਤੇ ਕਰਦੇ ਅੱਜ ਹੈ।
ਹੋਰ ਦੋ ਛੱਡ ਦਈਏ, ਦੋ ਛੱਡ ਦਿੰਨੇ ਹੋਰ।
ਦੇ ਦਿਓ 73 ਦੀ।
ਹਾਂਜੀ ਹਾਂਜੀ।
ਚਲੋ ਜੀ, 73,000 ਦੀ ਦੋਸਤੋ ਵੀਰਾਂ ਦਾ ਵੀ ਦੇ ਦਿਆਂਗੇ। ਤੇ ਬਾਕੀ ਮੇਰਾ ਵੀਰ ਕੋਈ ਸੰਪਰਕ ਕਰੇ, ਚੋਣ ਚਾਣ ਚੰਗੀ ਹੈ, ਠੀਕ ਆ ਜੀ।
ਸੰਧੂ ਸਾਹਿਬ ਚੋਣ ਬਹੁਤ ਵਧੀਆ ਮੱਝ,
ਕੋਈ 5-5 7-7 ਧਾਰਾਂ ਮਾਰ ਕੇ ਆਪਾਂ ਵਿੱਚ ਇਹ ਦਿਖਾ ਦਿੱਤੀ ਆ। ਚੋਣ ਮਾੜਾ ਹੋਵੇ ਪਸ਼ੂ ਤਾਂ ਵੈਸੇ ਸਾਰੇ ਵੀਰ ਕੰਨੀ ਕਤਰਾਉਂਦੇ ਆ ਵੀ ਕਿਹੜੀ ਕੋਲੋਂ ਚਵਾਈਆਂ ਵਿਖਾਉਣੀਆਂ।
ਥਣ ਵੇਖੋ ਕਿੱਡਾ ਤਗੜਾ ਲੱਗਾ ਮੱਝ ਨੂੰ।
ਤੇ ਬਾਕੀ ਥਣ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਐਨ ਬਿਲਕੁਲ ਪਤਲੇ ਪਿੰਡੇ ਦੀ ਆ, ਕਾਗਜ਼ ਵਰਗੀ ਚਮੜੀ ਆ ਤੇ ਮੂੰਹ ਮੱਥੇ ਦੀ ਤੁਹਾਨੂੰ ਆਪਾਂ ਦਿਖਾਤੀ ਆ, ਠੀਕ ਆ ਜੀ। 73,000 ਲਾਸਟ ਤੋਂ ਲਾਸਟ ਜਿਹੜੀ ਇਹ ਤੁਹਾਨੂੰ ਮੱਝ ਮਿਲ ਜੂਗੀ। ਤੇ ਬਾਕੀ ਨੰਬਰ ਬਿਲਕੁਲ ਥੱਲੇ ਚੱਲਣ ਡਏ ਆ। ਇੱਧਰ ਦੋ ਵਹਿੜਾਂ, ਇੱਕ ਗੱਭਣ ਆ ਤੇ ਇੱਕ ਸੂਈ ਆ, ਠੀਕ ਆ ਜੀ।
ਹਾਂਜੀ ਹਾਂਜੀ
ਆ ਜਿਹੜੀ ਆਪਾਂ ਪਹਿਲਾਂ ਵੱਛੀ ਦਿਖਾਉਣੀ ਆ ਤੁਹਾਨੂੰ, ਆਹ ਸੂਈ ਆ, ਠੀਕ ਆ।
ਹਾਂਜੀ ਸੰਧੂ ਸਾਹਿਬ, ਇਹ ਸੰਧੂ ਸਾਹਿਬ ਪਹਿਲਣ ਵੱਛੀ ਏ।
ਤੇ ਇਹਦਾ ਦੂਜੇ ਆਪਣੇ ਵੀਰ ਜਗਰਾਜ ਪਲਾਉਣ
ਹਾਂਜੀ ਹਾਂਜੀ, ਪਹਿਲਣ ਵੱਛੀ ਏ, ਕੰਨੀਆਂ ਵਾਲੇ ਦੰਦ ਬਰਾਬਰ ਕਰਨ ਦੀ ਏ।
ਪਹਿਲਣ ਤੇ ਕੰਨੀਆਂ ਵਾਲੇ, ਠੀਕ ਹੈ, ਜਵਾਨ ਹੀ ਹੁੰਦੀ ਪਈ ਆ, ਠੀਕ ਹੈ।
ਹਾਂਜੀ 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 ਹਾਂਜੀ।
ਇਹਨੂੰ ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ?
ਦੇ ਇਹਨਾਂ ਨੂੰ ਸੰਧੂ ਸਾਹਿਬ 15-20 ਹੋ ਗਏ।
15-20 ਦਿਨ ਹੋ ਗਏ ਆ।
ਹਾਂਜੀ, ਵੱਛੀ ਏ ਮਗਰ।
ਮਗਰ ਵੱਛੀ ਆ ਗਈ ਆ, 15-20 ਦਿਨ ਹੋ ਗਏ ਆ। ਤੇ ਹੁਣ ਦੁੱਧ ਕਿੰਨਾ ਚਵਾ ਰਹੀ ਆ ਆਪਣੇ ਕੋਲ?
ਦੁੱਧ ਇਹ ਦਹੋਂ ਬਾਹਰ ਹੋਊਗਾ, 10 ਦੀ ਆਪਾਂ ਗਾਰੰਟੀ ਦਿੰਨੇ ਆ, ਦੁੱਧ ਹੋਊ 11-12 ਕਿਲੋ ਹੀ ਆ।
ਲਓ ਜੀ, ਲਓ ਦੱਸੋ, 10 ਕਿਲੋ ਦੀ ਪੱਕੇ ਦੁੱਧ ਦੀ ਜਿਹੜੀ 10 ਕਿਲੋ ਦੀ ਗਰੰਟੀ ਆ ਤੇ 11 ਤੋਂ ਪਲੱਸ ਵੀ ਹੋ ਸਕਦਾ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਆਹ ਵੱਛੀ ਦੀ ਮੂੰਹ ਮੱਥੇ ਦੀ ਫੇਸ ਕੁਆਲਿਟੀ ਤੁਸੀਂ ਕਰੋ ਚੈੱਕ, ਰੰਗ ਪ੍ਰਿੰਟ ਫੈਸ਼ਨ ਫੂਸ਼ਨ ਤੁਹਾਡੇ ਸਾਹਮਣੇ ਆ। ਤੇ ਆਹ ਦੇਖੋ, ਜੂੜ ਜਾਂ ਰੱਸੀ ਰੁੱਸੀ ਤੇ ਨਹੀਂ ਪਾਉਂਦੇ
ਨਹੀਂ ਸੰਧੂ ਸਾਹਿਬ ਚੋਣ ਲੱਗਿਆ ਪਾਈ ਦਾ ਵੰਗਾ, ਪਰ ਲੱਤ ਨਹੀਂ ਲਾਉਂਦੀ।
ਵੰਗਾ ਰੱਸੀ? ਚਲੋ ਦੋਸਤੋ ਨਾਰਮਲੀ ਕਈ ਵਾਰ ਠੰਡੇ ਧੀਰੇ ਪਸ਼ੂਆਂ ਨੂੰ ਵੀ ਆਪਾਂ ਪਾਉਣੇ ਆ। ਤੇ 10 ਕਿਲੋ ਦੁੱਧ ਇਸ ਵਹਿੜ ਦੇ ਥੱਲੇ ਹਾਜ਼ਰ ਆ। ਕੋਈ 18, ਕੋਈ 15, 18 ਤੇ 20 ਦਿਨਾਂ ਦੇ ਹੇਠ ਗੇੜ ਜਿਹੜਾ ਦੋਸਤੋ ਸਮਾਂ ਇਸ ਵੱਛੀ ਨੂੰ ਸੂਈ ਨੂੰ ਹੋ ਗਿਆ। ਖੋਲ ਕੇ ਤੋੜ ਕੇ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਬਾਕੀ ਵੇਲ ਬੂਲ ਸੋਹਣੀ ਆ ਵੱਛੀ ਦੀ, ਉੱਪਰੋਂ ਸਫਾਈ ਆ ਪੂਰੀ, ਪਿੰਡੇ ਪੁੰਡੇ ਵਾਲੇ ਪਾਸਿਓਂ ਵੇਖੀਏ ਚਮਕ ਦਮਕ ਪੂਰੀ ਆ, ਠੀਕ ਆ। ਆਹ ਦੇਖੋ, ਠੀਕ ਹੈ, ਨਾਲ ਦੀ ਨਾਲ ਦੋਸਤੋ ਨਵੀਂ ਵੱਛੀ ਆ। ਚਲੋ ਕੋਈ ਆਪਾਂ ਨਾਰਮਲੀ ਕਹਿੰਦੇ ਹੁੰਦੇ, ਹਮੇਸ਼ਾ ਕਹਿੰਦੇ ਹੁੰਦੇ ਵੀ ਚਲੋ ਜਦੋਂ ਵੀ ਕਿਸੇ ਭਰਾ ਨੇ ਪਸ਼ੂ ਖਰੀਦਣਾ ਤਾਂ ਪਹਿਲਾਂ ਦੂਜਣ ਵੱਛੀ ਲੈ ਲਓ, ਕਦੀ ਵੀ ਘਾਟਾ ਨਹੀਂ ਪੈਂਦਾਗਾ।
ਸੰਧੂ
ਜਾਂ ਪਹਿਲਾ ਦੂਜਾ ਸੂਆ ਪਸ਼ੂ ਲੈ ਲਈਏ ਆਪਾਂ, ਚਾਹੇ ਮੱਝਾਂ ਹੁਣ ਵਹਿੜਾ ਹੁਣ, ਘਾਟਾ ਨਹੀਂ ਪੈਂਦਾਗਾ, ਠੀਕ ਆ ਜੀ।
ਫੜ ਲਾ, ਫੜ ਲਾ, ਭੱਜ ਗਿਆ।
ਵਾਧੇ ਦਾ ਸੌਦਾ ਹੁੰਦਾ ਆ।
ਸੰਧੂ ਸਾਹਿਬ, ਕਬੂਤਰੀ ਦਾ ਬੱਚਾ ਹੀ ਹੈ ਵੈੜ।
ਬਿਲਕੁਲ ਬਿਲਕੁਲ, ਬਹੁਤ ਸੋਹਣੀ ਲੇਪਟੀ ਲੁਪਟੀ ਚੰਗੀ ਆ, ਠੀਕ ਆ ਜੀ। ਅਜੇ ਵੀ ਜਗਰਾਜ ਤਕਰੀਬਨ ਕੋਈ 2 3 4 ਘੰਟੇ 3 ਘੰਟੇ ਪਏ ਆ ਇਹਦੇ ਚੋਂ ਟਾਈਮ ਦੇ ਵਿੱਚ।
ਸੰਧੂ ਸਾਹਿਬ, ਸਵੇਰੇ 6:30 ਵਜੇ ਚਵਾਈ ਹੋਈ ਹੈ ਇਹਦੀ ਤੇ 6 6:30 ਵਜੇ ਅਸੀਂ ਸ਼ਾਮ ਨੂੰ ਕਰਦੇ ਹਾਂ। ਹਾਂਜੀ ਹਾਂਜੀ।
ਆਹ ਦੇਖੋ ਜੀ,
ਚੱਡਾ ਨਾ ਬਿਲਕੁਲ ਐਨ।
ਆ ਬਿਲਕੁਲ ਬਿਲਕੁਲ ਦੋਸਤੋ ਫਿਕਸ ਚੱਡਾ, ਨਿੱਗਰ ਚੱਡੇ ਦੀ ਆ ਤੇ ਵੱਛੀ ਬਾਕੀ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਤੇ 10 ਕਿਲੋ ਦੁੱਧ, ਬਾਕੀ ਮੇਰਾ ਭਰਾ ਕੋਈ ਚੰਗੀ ਸੇਵਾ ਚਲੋ ਕਰ ਲੂਗਾ, ਠੀਕ ਆ ਜੀ। ਤੇ ਵਧਾ ਸਕਦੇ ਹੋ ਦੁੱਧ ਤੁਸੀਂ, ਕੋਈ ਚੰਗੀ ਸੇਵਾ ਕਰ ਲੂਗਾ, ਠੀਕ ਆ ਜੀ। ਕੋਈ ਕਿਲੋ ਖੰਡ ਵਾਜੇ, 2 ਵਾਜੇ, 12 ਤੇ ਪਹੁੰਚ ਜੇ, 13 ਤੱਕ ਪਹੁੰਚ ਜੇ, ਉਹ ਸੇਵਾ ਤੇ ਆ ਕਿਸੇ ਭਰਾ ਦੀ, ਜਿਹੋ ਜਿਹੋ ਜੀ ਸੇਵਾ। ਹੁਣ ਜਿਹੜਾ 10 ਲੀਟਰ ਜਿਹੜਾ ਪੱਕਾ ਦੁੱਧ ਆ, ਵੈਸੇ ਝੱਗ ਵਾਲਾ 11 12 ਵੀਰ ਦੱਸਣ ਡਿਆ, ਮਿੰਤੀ ਵਾਲਾ 10 ਕਿਲੋ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ।
ਹਾਂਜੀ ਹਾਂਜੀ। ਮਰਾ ਦਈਏ ਸੰਧੂ ਸਾਹਿਬ ਦੀਆਂ ਧਾਰਾਂ।
ਮਰਵਾ ਦਿਓ ਵੀਰ ਜੀ, ਵਿਖਾ ਦਿਓ ਜੇ ਵੀ ਕਰ ਦਈਏ ਮਾੜੀ ਜੀ।
ਠੀਕ ਹੈ ਜੀ।
ਆ ਲਓ ਜੀ, ਠੀਕ ਆ ਜੀ। ਸੋ ਉਹਨਾਂ ਵੀਰਾਂ ਦੇ ਲਈ ਆ ਵੀ ਕਈ ਵਾਰ ਭਰਾ ਆਪਣੇ ਦੂਰ ਨੇੜੇ ਆਨਲਾਈਨ ਸੌਦਾ ਕਰ ਲੈਂਦੇ ਆ ਕਿ ਯਕੀਨ ਵਿਸ਼ਵਾਸ ਤੇ, ਤੇ ਨਾਲ ਦੀ ਨਾਲ ਇੱਕ ਦੋ ਦੋ ਚਾਰ ਚਾਰ ਧਾਰਾਂ ਮਾਰ ਦਿੰਦੇ ਆ।
ਖੋਲੇ ਛੱਡੀ ਬੱਚਾ, ਬੱਚਾ ਛੱਡ ਦੇ ਪਹਿਲਾਂ।
ਇੱਕ ਹੱਥ ਨਾਲ
ਹੱਥ ਦੇ ਕਰਕੇ ਮੈਂ ਹੱਥ ਵੀ ਦੁਖਦਾ ਨਾ।
ਹਾਂ ਹਾਂ,
ਹੈਂ, ਠੀਕ ਹੈ ਜੀ।
ਚਲੋ ਜੀ, ਠੀਕ ਹੈ ਜੀ, ਠੀਕ। ਉਹ ਥੋੜਾ ਬੰਗਾ ਢਿੱਲਾ ਢੁੱਲਾ ਹੋ ਜੇ ਤੇ ਮਾੜਾ ਮੋਟਾ, ਠੀਕ ਆ।
ਆਹੋ, ਮੈਂ ਹੱਥ ਦੇ ਕਰਕੇ ਨਹੀਂ ਪੈਂਦਾ, ਹੱਥ ਦੇ ਕਰਕੇ ਕੱਸ ਨਹੀਂ ਆਉਂਦੀ।
ਇਹਦਾ ਜਗਰਾਜ ਮੁੱਲ ਵੀ ਦੱਸ ਦੀਂ ਵੀਰ, ਕੀ ਕਰਦੇ ਆ, ਦਵਾਂਗੇ ਕਿੰਨੇ ਦੀ?
ਮੁੱਲ ਸੰਧੂ ਸਾਹਿਬ 45 ਦੇ ਦਈਏ।
45 ਦੀ ਦੇ ਦਿਓ ਜੀ, ਲੈਸ ਕਰਕੇ ਦੇ ਦਈਏ।
ਹਾਂਜੀ,
ਨਾ 45 ਤੇ ਨਾ ਹੀ 44 ਤੇ ਨਾ ਹੀ 43, ਹੋਰ ਗੱਲ ਕਰੀਏ ਕੋਈ।
40 ਦੇ ਦਈਏ,
40 ਦੀ ਦੇ ਦਿਓ, ਮਾਨਤਾਨ ਕਰਦੇ ਹੋਰ ਵਿੱਚੋਂ ਕਰਦੇ ਆ ਜੀ ਮੌਕੇ ਤੇ ਛੱਡ ਦਿਓ।
ਦੋ ਛੱਡ ਦਈਏ ਹੋਰ।
ਆਉਣ ਤੋਂ ਜਿੰਨਾ ਠਾਹ ਆਉਂਦਾ, ਚਲੋ ਕੋਈ ਭੈਣ ਭਰਾ ਯਾਦ ਕਰੇ ਭਈ ਵਲੀਪੁਰੋਂ ਆਈ ਇਹ ਚੀਜ਼।
ਹਾਂਜੀ, 38 ਦੇ ਦਈਏ। ਇਹ ਸੰਧੂ ਸਾਹਿਬ ਪਹਿਲਣ ਵਹਿੜ ਆ, ਤੁਹਾਨੂੰ ਵੀ ਪਤਾ, 38 ਦੇ ਦਾਂਗੇ।
ਆਹ ਹਾਂ 38 ਦੀ,
ਹਾਂਜੀ, ਬਾਕੀ ਮਾਨ ਤਾਨ ਕਰ ਦਾਂਗੇ ਆਏ ਇਹਦਾ।
ਠੀਕ ਆ ਬਈ, ਠੀਕ ਆ। ਲਓ ਵੀ ਇਹ 38,000 ਦੀ ਦੋਸਤੋ ਤੁਹਾਨੂੰ ਐਂਡ ਤੋਂ ਐਂਡ ਜਿਹੜੀ ਵੱਛੀ ਮਿਲ ਜੂਗੀ। ਮਗਰ ਵੀ ਵੱਛੀ ਆ, ਆਪ ਵੀ ਵੱਛੀ, ਠੀਕ ਆ ਜੀ। ਸੋ ਪਹਿਲਾ ਸੂਆ ਵੱਛੀ ਸੂਈ ਆ, 10 ਕਿਲੋ ਦੁੱਧ, 38,000 ਦੀ।
ਇੱਕ ਇਧਰੋਂ ਵੀ ਆਪਾਂ ਤੁਹਾਨੂੰ ਇੱਕ ਨਗ ਦਿਖਾ ਦਿੰਦੇ ਆ, ਠੀਕ ਆ ਜੀ। ਤੇ ਬਾਕੀ ਵਹਿੜ ਚੰਗੀ ਆ, ਜਿਹੜੇ ਭਰਾ ਨੇ ਚਲੋ ਪੈਸੇ ਥੋੜੇ ਖਰਚ ਕਰਨੇ ਆ, ਜਿਹੋ ਜਿਹਾ ਬਾਜ਼ਾਰ ਅੱਜ ਦੋਸਤੋ ਮਗਿਆ ਪਿਆ, ਉਸ ਅਕੋਰਡਿੰਗ ਜੇਕਰ ਜਿਹੜੇ ਵੀਰ ਨੇ ਥੋੜੇ ਪੈਸੇ ਲਾਉਣੇ ਆ ਤੇ ਤੁਸੀਂ ਸੌਦਾ ਕਰ ਲਿਓ। ਆਹ ਜਗਰਾਜ ਇਹਦੇ ਤੇ ਪਾ ਚਾਨਣਾ ਮੇਰਾ ਵੀਰ, ਆਹ ਗਾਂ ਕਿੰਨਵੇਂ ਸੂਏ ਆ?
ਸੰਧੂ ਸਾਹਿਬ ਤੀਜਾ ਸੂਆ ਸੂਣੀ ਜੇ ਗਾਂ ਇਹ।
ਤੀਜਾ ਸੂਆ।
ਹਾਂਜੀ, ਇਹਦੇ 10 ਦਿਨ ਬਾਕੀ ਆ, ਦੁੱਧ 18 ਕੁ ਲੀਟਰ ਭਰੂਗੀ।
ਠੀਕ ਆ ਜੀ।
ਹਾਂਜੀ।
ਵੀ ਥੱਲੇ ਲੈਵਲ ਉਹ ਬਣਾਊ ਖੁੱਲਾ ਜੀ।
ਹਾਂ ਬਣਾਉ ਸੰਧੂ ਸਾਹਿਬ, ਇਹ ਢਿੱਲਾਂ ਢੁੱਲਾਂ ਕੱਢਣੀਆਂ ਸੀ।
ਹਾਂ, ਠੀਕ ਆ ਜੀ। ਲਓ ਦੋਸਤੋ, ਥਣ ਲੰਮਾ ਇਹਦਾ, ਠੀਕ ਅਗਲੇ ਪਿਛਲੇ ਥਣਾਂ ਦਾ ਸਾਈਜ਼ ਹੱਥੀ ਮੁੱਠੀ ਵਾਲਾ ਥਣ ਆ।
ਤਿੱਪਣ ਇੱਕ ਨੰਬਰ ਸੰਧੂ ਸਾਹਿਬ, ਕੋਈ ਭੂਰ ਛੱਟਾ ਨਹੀਂ ਹੋਊਗਾ।
ਤੇ ਹਜੇ ਦਿਨ ਕੱਢਦੀ ਆ, ਕੋਈ 8 ਲੈ ਜੇ 10 ਲੈ ਜੇ, ਕੱਢ ਜੂਗੀ ਹਜੇ ਸਮਾਂ।
ਹਾਂਜੀ ਹਾਂਜੀ।
ਤੇ ਤੀਜਾ ਕਿੰਨਵਾਂ ਸੂਆ?
ਤੀਜਾ ਸੂਆ ਸੂਣੀ ਹੈ ਜੀ।
ਤੀਜਾ ਸੂਆ ਜੀ।
ਬਾਕੀ ਥਣ ਬਹੁਤ ਵਧੀਆ ਲੱਗਾ ਵੈੜ ਨੂੰ।
ਹੂੰ ਹੂੰ ਠੀਕ ਆ ਜੀ। ਲਓ ਵੀਰ, ਤੋਰ ਦਿਆ ਜੀ ਇਹਨੂੰ ਵੀ। ਇਹ ਦਿਨ ਦੋਸਤੋ 10 8 ਵਜੇ ਬਾਕੀ ਇਹਦੇ, ਠੀਕ ਆ ਜੀ, ਤੀਜਾ ਸੂਆ। ਤੇ ਬਾਕੀ ਪਿੰਡੇ ਪੁੰਡੇ ਦੀ ਕੋਈ ਇਹਦੇ ਚ ਲਿਸਾਪਣ ਨਹੀਂ ਹੈਗਾ ਗਾ, ਜਿੰਨੇ ਵੀ ਇਹ ਬਿਲਕੁਲ ਰੱਜੀ ਪੁੱਜੀ ਆ, ਵਜਨ ਦੇ ਵਿੱਚ ਆ, ਠੀਕ ਆ।
ਪੂਰੀ ਪਲੀ ਸੰਧੂ ਸਾਹਿਬ, ਰਾਜੀ ਪੂਰੀ।
ਆਹ ਕਰੋ ਚੈੱਕ। ਸੋ ਥੱਲਿਓਂ ਚੰਗਾ ਖੋਲਣ ਡਈ ਆ, ਬਾਕੀ ਆਪਾਂ ਦਿਨਾਂ ਤੇ ਛੱਡਦੇ ਨੇ, ਤਕਰੀਬਨ 8-10 ਦਿਨਾਂ ਦੇ ਵਿੱਚ ਚੰਗੀ ਥੱਲਿਓਂ ਤਿਆਰੀ ਕਰ ਜੂਗੀ। ਠੀਕ ਆ ਜੀ, ਲਿਓ।
ਬੰਦ।
ਬਾਕੀ ਥਣ ਥੁਣ ਚੰਗਾ, ਤਿੱਪਣ ਤੁੱਪਣ ਦਾ ਪਤਾ ਹੀ ਫਿਰ, ਓਕੇ ਰਿਪੋਰਟ ਹੀ ਆ ਬਿਲਕੁਲ।
ਹਾਂਜੀ, ਤਿੱਪਣ ਤੁੱਪਣ ਓਕੇ ਓਕੇ। ਹਾਂਜੀ।
ਲਓ ਵੀ ਭਰਾਵੋ, ਦਿਨ ਹੀ ਦੇਣਾ ਜਿਹੜੇ ਕੋਈ 8-7 ਵਜੇ ਲੈਂਦੀ ਆ, ਠੀਕ ਆ ਜੀ। ਬਾਕੀ ਵੈੜ ਥੱਲਿਓਂ ਚੰਗਾ ਖੁੱਲ ਜੂਗੀ, ਬਣ ਜੂਗੀ ਜਿੰਨੀ।
ਬਾਕੀ ਸੰਧੂ ਸਾਹਿਬ ਕੋਈ ਆਨਲਾਈਨ ਮੰਗਾਵੇ ਤਿੱਪ ਕੇ ਆਪਣੇ ਪੈਸੇ ਦੇ ਦੇ, ਕੋਈ ਚੱਕਰ ਨਹੀਂ ਇਹੋ ਜਿਹਾ, ਤਿੱਪਣ ਆਪਣੀ ਗਾਰੰਟੀ ਹੋਊਗੀ।
ਠੀਕ ਹੈ ਵੀਰੇ, ਠੀਕ ਆ, ਠੀਕ ਆ। ਤੇ ਇਹਦਾ ਜਗਰਾਜ ਕੀ ਅੱਜ ਮੁੱਲ ਕਰਤਾ ਵੀਰ, ਦਵਾਂਗੇ ਕਿੰਨੇ ਦੀ ਹੈ?
55 ਹੀ ਦੇ ਦਈਏ, 55 ਦੀ।
55 ਦੀ ਲੈਸ ਕਰਕੇ ਦੇ ਦੇ, ਕਰ ਦਈਏ ਜਿੰਨੀ ਵੀ ਆ, 50 ਹੁੰਦੀ ਅੰਦਰ ਜਿੰਨੀ ਕਰਦੇ।
ਦੋ ਘੱਟ 50 ਹੀ ਦੇ ਦਈਏ।
48 ਦੀ।
ਹਾਂਜੀ
ਚਲੋ ਸਾਹਮਣੇ ਸੂਤਨੀ ਆ ਕਿਸੇ ਨੇ।
ਹਾਂਜੀ ਹਾਂਜੀ।
ਲਓ ਜੀ, 1000 ਹੋਰ ਵੀਰਾਂ ਦਾ ਲੈਸ ਕਰ ਦਿਆਂਗੇ, 47,000 ਦੀ, ਠੀਕ ਆ ਜੀ।
1000 ਹੋਰ ਛੱਡ ਦਾਂਗੇ। ਬਾਕੀ ਸੰਧੂ ਸਾਹਿਬ 18-20 ਲੀਟਰ ਭਰਾਊਗੀ ਦੁੱਧ, ਢਿੱਲਾਂ ਢੁੱਲਾਂ ਕੱਢਣੀਆਂ, ਵੱਛੀ ਬਹੁਤ ਜ਼ਿਆਦਾ ਬਹਾਨੀ ਜੇ, 10 ਦਿਨ ਬਾਕੀ।
ਆ ਨਹੀਂ ਨਹੀਂ, ਉਹਦੇ 'ਚ ਕੋਈ ਸ਼ੱਕ ਨਹੀਂਗਾ। ਬਾਕੀ ਚੱਡਾ ਵੇਖੋ ਸਾਰਾ ਬੈਕ ਨੂੰ ਕੱਢਣ ਡਈ ਆ, ਤਾਂ ਪਿੱਛੇ ਨੂੰ ਚੱਡਾ ਮਾਰੂਗੀ ਜਿੰਨਾ ਵੀ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ।
ਅਜੇ ਬਾਕੀ ਕਿਸੇ ਪਾਸੇ ਕੋਈ ਚੱਜ ਚੇਤਾ ਨਹੀਂ ਹੈਗਾ ਸੂਣ ਦਾ, ਕੋਈ ਲੈ ਜਾਊ 5 8 7 ਦਿਨ, ਉਸ ਅਕੋਰਡਿੰਗ ਗੱਲ ਬਣ ਜੂਗੀ ਹੋਰ।
ਬਾਕੀ ਸੰਧੂ ਸਾਹਿਬ ਬਣੀ ਹੁੰਦੀ, ਤਿਆਰ ਹੁੰਦੀ ਤੇ ਭਾਵੇਂ ਇਹਦਾ 55 ਦੀ 55 ਦੀ ਹਾਂ ਨਾ ਕਰ ਦਿੰਦੇ, ਪਰ ਆਪਾਂ ਨੂੰ ਰਿਆਇਤ ਮਿਲੀ, ਆਪਾਂ ਰਿਆਇਤ ਹੀ ਦੇਣੀ ਆ।
ਆ ਬਿਲਕੁਲ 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 ਜੀ, ਬਿਲਕੁਲ
ਬਾਕੀ ਸਾਹਮਣੇ ਵੀ ਅਜੇ ਜੇ ਕੋਈ ਹੁਣ ਖੜੂਗਾ ਤੇ ਸਾਹਮਣੇ ਚਲੋ 2-4 ਦਿਨ ਪੈਣੀ, ਜ਼ਿਆਦਾ ਨਹੀਂ, 7 ਕੁ ਦਿਨ ਖੜੂਗੀ, ਹਫ਼ਤਾ ਕੁ ਲੈ ਜੂ ਅਜੇ।
ਆ ਲੈ ਜੂਗੀ ਇਹਨੇ ਦਿਨ, ਠੀਕ ਆ ਜੀ।
ਹਾਂਜੀ ਹਾਂਜੀ
ਸੋ ਅੱਜ ਦੋਸਤੋ 47,000 ਦੀ ਐਂਡ ਤੋਂ ਐਂਡ ਜਿਹੜੀ ਤੁਹਾਨੂੰ ਇਹ ਵੈੜ ਮਿਲ ਜੂਗੀ। ਬਾਕੀ ਥਣ ਦੇ ਦੀ ਸਾਫ ਸੁਥਰੀ ਹੈ ਜਿੱਥੋਂ ਤੱਕ ਮੌਕੇ ਤੇ ਆਪਾਂ ਦੇਖ ਰਹੇ ਆ। ਤਿੱਪਣ ਇੱਕ ਨੰਬਰ ਆ, ਚਾਹੇ ਕੋਈ ਮੇਰਾ ਵੀਰ ਆਨਲਾਈਨ ਸੌਦਾ ਕਰਦਾ ਤੇ ਮੰਗਾ ਕੇ ਵੀ ਤੁਸੀਂ ਗੱਡੀ ਚੋਂ ਲੈਂਦੇ ਆ ਸਾਰ ਵੀ ਤਿੱਪ ਕੇ ਆਪਣੀ ਤਸੱਲੀ ਕਰ ਸਕਦੇ ਹੈਨਾ।
ਹਾਂਜੀ ਹਾਂਜੀ। ਫਿਰ ਪੈਸੇ ਦੇਵੇ।
ਆ ਬਿਲਕੁਲ ਜੀ।
ਹਾਂਜੀ
ਤੇ ਜਗਰਾਜ ਇਹ ਅੱਜ ਨਗ ਨੇ ਵੀਰੇ ਆਪਣੇ ਕੋਲ 4, ਤੇ ਹੋਰ ਕੋਈ ਗੱਲਬਾਤ?
ਹਾਂਜੀ ਹਾਂਜੀ। ਰੂਟੀਨ 'ਚ ਸੰਧੂ ਸਾਹਿਬ ਹੁੰਦੇ ਹੀ ਆ ਆਪਣੇ ਕੋਲ 6-7 ਨਾਗ, ਦੋ ਵਹਿੜਾਂ, ਇੱਕ ਸਵੇਰੇ ਵੇਚ ਗਈ ਆ।
ਆ ਠੀਕ ਹੈ ਵੀਰੇ।
ਹਾਂਜੀ।
ਜਗਰਾਜ, ਇੱਕ ਨੰਬਰ ਬੋਲ ਮੇਰਾ ਵੀਰ, ਜਿਨ੍ਹਾਂ ਤੇ ਆਪਣੇ ਸੰਪਰਕ ਕਰਨਾ ਵੀਰਾਂ।
ਨੰਬਰ ਸੰਧੂ ਸਾਹਿਬ ਆਪਣਾ 83604 00386।
ਆ ਠੀਕ ਆ ਜੀ।
ਇੱਕੋ ਹੀ ਨੰਬਰ ਆਪਣਾ ਚੱਲਦਾ ਰਹਿੰਦਾ 24 ਘੰਟੇ।
ਠੀਕ ਆ ਵੀਰੇ।
ਹਾਂਜੀ।
ਲਓ ਵੀ ਦੋਸਤੋ, ਸਨ ਵੀਰ ਜਗਰਾਜ ਪਿੰਡ ਵਲੀਪੁਰ ਤੋਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਬਾਕੀ ਸੰਧੂ ਸਾਹਿਬ ਵਲੀਪੁਰ ਆ ਕੇ ਜਿੰਨੇ ਪੁੱਛਣਾ ਘਰ, ਇਹੋ ਹੀ ਕਹੇ ਮੁੱਛਾਂ ਵਾਲੇ ਘਰ ਜਾਣਾ, ਦੱਸ ਦੇਣਗੇ।
ਆ ਮੈਂ ਨਾ ਸਾਰੇ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਵੀ ਇਹ ਤਰਨ ਤਾਰਨ ਦੇ ਵਿੱਚ ਹੀ ਪੁੱਛ ਲਿਆ ਵੀ ਮੁੱਛਾਂ ਦੇ ਘਰ ਜਾਣਾ ਹੈਂ।
ਹਾਂਜੀ ਹਾਂਜੀ।
ਬਾਕੀ ਜੇ ਪਿੰਡ ਪੁੰਡ ਦਾ ਕੋਈ ਵੀਰ ਵੇਰਵਾ ਭੁੱਲ ਜੇ ਤੇ ਬਸ ਇਹੋ ਗੱਲ ਹੀ ਕਹਿ ਦਿਆ ਜੀ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।